ਲਾਖਾ ਨੇ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਸੁਨੀਲ, ਕੀ ਮਾਹੌਲ ਹੈ ਇਸ ਵੇਲੇ ਦਾ? ਸ਼ੁਰੂਆਤੀ ਰੁਝਾਨ ਜਿਹੜੇ ਕਿ ਆਉਣੇ ਸਾਹਮਣੇ ਆ ਗਏ ਨੇ, ਵੱਖ-ਵੱਖ ਰਾਊਂਡ ਨੇ ਜਿਹੜੇ ਕਿ ਉਹਨਾਂ ਦੇ ਦੁਆਰਾ ਗਿਣਤੀ ਕੀਤੀ ਜਾ ਰਹੀ ਹੈ, ਜਿਹੜੀ ਕਿ ਦੋ ਵਜੇ ਤੱਕ ਤਸਵੀਰ ਵੀ ਸਾਹਮਣੇ ਆ ਜਾਵੇਗੀ ਸਾਰੀ ਕਿ ਕਿਹੜੇ ਉਮੀਦਵਾਰ ਦੇ ਸਿਰ ਤੇ ਤਾਜ ਲੋਕਾਂ ਦੇ ਵੱਲੋਂ ਸਜਾਇਆ ਗਿਆ, ਲੋਕਾਂ ਨੇ ਫਤਵਾ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਦਿੱਤਾ। ਸੋ ਕੀ ਮਾਹੌਲ ਹੈ ਇਸ ਵੇਲੇ ਕਾਊਂਟਿੰਗ ਸੈਂਟਰ ਤੇ, ਕਿਹੜੇ-ਕਿਹੜੇ ਪਾਰਟੀ ਦੇ ਜਿਹੜੇ ਕਿ ਲੋਕ ਪਹੁੰਚ ਚੁੱਕੇ ਨੇ? ਫਿਲਹਾਲ ਜਿਹੜੀ ਕਿ aam admi party ਲੀਡ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ
ਬਿਲਕੁਲ ਜੀ ਬਿਲਕੁਲ, ਇਸ ਵੇਲੇ ਜਿਹੜਾ ਦਸ ਵਜੇ ਤੇ ਤੀਸਰਾ ਰਾਉਂਡ ਆਇਆ, ਉਹਦੇ ਵਿੱਚ ਜਿਹੜਾ ਆ aam admi party, ਆਪਾਂ ਕਹਿ ਸਕਦੇ ਸ਼ੁਰੂ ਤੋਂ ਹੀ ਜਦੋਂ ਤੋਂ ਬੈਲਟ ਪੇਪਰ ਦੀ ਕਾਊਂਟਿੰਗ ਹੋਈ ਆ, ਉਸ ਵੇਲੇ ਵੀ ਜਿਹੜਾ ਆ aam admi party ਦੇ ਸ਼ੁਰੂ ਤੋਂ ਜਿਹੜੇ ਕੈਂਡੀਡੇਟ ਨੇ ਡਾਕਟਰ ਇਸ਼ਾਕ ਹੀ ਬੜ੍ਹਤ ਬਣਾਈ ਹੋਈ ਸੀ। ਦੂਸਰੇ ਰਾਉਂਡ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਹੈ ਰਾਉਂਡ ਸੀ, ਜੇ ਜੇ ਤੀਸਰੇ ਰਾਉਂਡ ਦੀ ਗੱਲ ਕਰੀਏ ਤੇ aam admi party ਨੂੰ ਜਿਹੜਾ ਆ ਉਹ ਤਿੰਨ ਹਜ਼ਾਰ ਦੋ ਸੌ ਬਾਨਵੇਂ ਅਤੇ ਬੀਜੇਪੀ ਨੂੰ ਦੋ ਸੌ ਅੱਸੀ, congress ਨੂੰ ਬਾਈ ਸੌ ਛੇ ਵੋਟਾਂ, ਇੱਥੇ ਤੱਕ ਕਿ ਨੋਟਾਂ ਨੂੰ ਜਿਹੜੀਆਂ ਇੱਕ ਸੌ ਅੱਠ ਵੋਟ ਨੋਟਾਂ ਨੂੰ ਪਈ ਹੈ। ਇਸੇ ਤਰ੍ਹਾਂ ਗੱਲ ਕਰਦੇ ਲੀਡ ਦੀ, ਲੀਡ ਜਿਹੜੀ ਹੈਗੀ ਜੀ ਇਹ ਚਾਰ ਹਜ਼ਾਰ ਤਿੰਨ ਸੌ ਚੁਰਾਨਵੇਂ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਲੀਡ ਹੈ ਉਹ ਕੀਤੀ ਹੈ। ਔਰ ਇਹ ਆਪਾਂ ਕਹਿ ਸਕਦੇ aam admi party ਜਿਹੜੀ ਉਹ ਬੜ੍ਹਤ ਲਗਾਤਾਰ ਜਿੰਨੇ ਵੀ ਰਾਉਂਡ ਆ ਉਹ ਬਣਾਏ ਹੋਏ ਹਨ। ਔਰ ਦੂਸਰੇ ਨੰਬਰ ਤੇ congress ਦੇ ਉਮੀਦਵਾਰ ਚੱਲ ਰਹੇ ਹਨ, ਤੀਸਰੇ ਨੰਬਰ ਤੇ ਜਿਹੜੇ ਨੇ ਉਹ ਭਾਜਪਾ ਨੇ। ਔਰ ਖਾਸ ਕਰਕੇ ਜਿੱਦਾਂ ਸ਼ੁਰੂ ਤੋਂ ਹੀ ਕਿਆਸ ਲਗਾਏ ਜਾ ਰਹੇ ਸਨ, ਡਾਕਟਰ ਰਾਜਕੁਮਾਰ ਚੱਬੇਵਾਲ ਜੋ ਇਸ ਤੋਂ ਪਹਿਲਾਂ ਐਮਐਲਏ ਸਨ, ਉਸ ਤੋਂ ਬਾਅਦ ਫਿਰ ਉਹ ਸਾਂਸਦ ਬਣੇ ਤਾਂ ਸੀਟ ਜਿਹੜੀ ਚੱਬੇਵਾਲ ਦੀ ਖਾਲੀ ਹੋ ਗਈ ਸੀ, ਤੇ ਹੁਣ ਫਿਰ ਉਹਨਾਂ ਦੇ ਜਿਹੜੇ ਬੇਟੇ ਨੇ ਡਾਕਟਰ ਇਸ਼ਾਂਕ aam admi party ਦੇ ਉਮੀਦਵਾਰ ਹਨ। ਤੇ ਇਸ ਵੇਲੇ ਅੱਛਾ ਜਿਹੜਾ ਹੋਲਡ ਡਾਕਟਰ ਸਾਹਿਬ ਦਾ ਸੀ, ਉਸਦਾ ਫਾਇਦਾ ਜਿਹੜਾ ਡਾਕਟਰ ਇਸ਼ਾਂਕ ਨੂੰ ਮਿਲਿਆ ਹੈ। ਜਿਹੜੇ ਸਮਰਥਕ ਨੇ ਇੱਥੇ ਕਾਫੀ ਦੋ ਸੌ ਮੀਟਰ ਦੀ ਦੂਰੀ ਤੇ ਬਾਹਰ ਜਿਹੜਾ ਆ ਇਹ ਸਮਰਥਕ ਆਪਣੀਆਂ ਤਿਆਰੀਆਂ ਕਰਕੇ ਢੋਲ ਧਮਾਕੇ ਨਾਲ ਹਾਰ ਲੈ ਕੇ, ਲੱਡੂਆਂ ਦੇ ਡੱਬੇ ਲੈ ਕੇ ਪਹੁੰਚ ਕੇ ਰਹੇ ਨੇ। ਪਰ ਹਜੇ ਕੁਝ ਵੀ ਕਿਹਾ ਕਹਿਣਾ ਆਸਾਨ ਨਹੀਂ ਹੋਵੇਗਾ, ਕਿਉਂਕਿ ਪੰਦਰਾਂ ਰਾਉਂਡ ਹੈ, ਹਜੇ ਤੱਕ ਤਿੰਨ ਤੋਂ ਚਾਰ ਰਾਉਂਡ ਜਿਹੜੇ ਨੇ ਹਜੇ ਹੋਏ ਨੇ, ਹਜੇ ਕਾਫੀ ਰਾਉਂਡ ਗਿਆਰਾਂ ਦੇ ਕਰੀਬ ਜਿਹੜੇ ਰਾਉਂਡ ਨੇ, ਤੇ ਕਿਆਸ ਲਗਾਏ ਜਾ ਸਕਦੇ ਹਨ ਕਿ ਆਪਾਂ ਬਾਰਾਂ ਜਾਂ ਇੱਕ ਵਜੇ ਜਿਹੜਾ ਹੈ ਉਹ ਜਿਹੜਾ ਰਿਜ਼ਲਟ ਸਾਹਮਣੇ ਆ ਜਾਏਗਾ। ਕਿਸ ਦੀ ਕਿਸਮਤ ਖੁੱਲੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ ਬਿਲਕੁਲ, ਜਿਹੜੇ ਕਿ ਸੋਹਣ ਸਿੰਘ ਡੰਠਲ ਨੇ ਉਹ ਵੀ ਜਿਹੜਾ ਕਿ ਅਕਾਲੀ ਦਲ ਛੱਡ ਕੇ ਜਿਹੜੇ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਸਨ। ਸੋ ਭਾਜਪਾ ਦਾ ਗ੍ਰਾਫ ਹੈ ਜਿਹੜਾ ਕਿ ਪਿਛਲੇ ਸਾਲ ਵਿਧਾਨ ਸਭਾ ਦੀ ਚੋਣਾਂ ਜਦੋਂ ਕਿ ਹੋਈਆਂ ਸਨ ਉਦੋਂ ਕਾਫੀ ਜਿਹੜਾ ਕਿ ਵਧਿਆ ਸੀਗਾ। ਫਿਲਹਾਲ ਜਿਹੜੀ ਕਿ ਸੀਟ ਕੋਈ ਵੀ ਉਹਨਾਂ ਦੇ ਹਿੱਸੇ ਨਹੀਂ ਸੀ ਆਈ। ਸੋ ਇਸ ਵਾਰ ਕੀ ਲੱਗਦਾ ਹੈ ਕਿ ਅਕਾਲੀ ਦਲ ਤੋਂ ਜਿਹੜਾ ਕਿ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਸਿੱਖ ਚਿਹਰਾ ਜਿਹੜਾ ਕਿ ਭਾਜਪਾ ਦੇ ਵੱਲੋਂ ਪੇਸ਼ ਕੀਤਾ ਗਿਆ, ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਪਰ ਕਿਸਾਨਾਂ ਦਾ ਜਿਹੜਾ ਕਿ ਮੁੱਦਾ ਹੈ ਉਹ ਹਰ ਵਾਰ ਜਿਹੜਾ ਕਿ ਆੜੇ ਆ ਜਾਂਦਾ ਹੈ। ਇਸ ਵਾਰ ਕਿਸਾਨਾਂ ਦੀਆਂ ਮੰਗਾਂ ਜਿਹੜੇ ਕਿ ਪੂਰੀਆਂ ਨਹੀਂ ਕੀਤੀ ਜਾਂਦੀਆਂ, ਕੇਂਦਰ ਸਰਕਾਰ ਦਾ ਵਿਰੋਧ ਲਗਾਤਾਰ ਜਿਹੜਾ ਕਿ ਕਿਸਾਨ ਵਰਗ ਦੇ ਵੱਲੋਂ ਕੀਤਾ ਜਾਂਦਾ ਹੈ। ਤੇ ਹੁਣ ਜਿਹੜਾ ਕਿ ਸਰਵਣ ਸਿੰਘ ਪੰਧੇਰ ਵੱਲੋਂ ਵੱਲੋਂ ਕਿਹਾ ਗਿਆ ਹੈ ਕਿ ਛੇ ਦਸੰਬਰ ਨੂੰ ਕੂਚ ਕੀਤਾ ਜਾਣਾ ਦਿੱਲੀ ਦੇ ਵਿੱਚ, ਸੋ ਇਸ ਦਾ ਖਾਮਿਆਜ਼ਾ ਜਿਹੜਾ ਕਿ ਭੁਗਤਣਾ ਪੈ ਸਕਦਾ ਹੈ।
ਬਿਲਕੁਲ, ਇਹ ਖਮਿਆਜ਼ਾ ਹੀ ਕਹਿ ਸਕਦੇ ਹਾਂ ਕਿ ਬੀਜੇਪੀ ਨੂੰ, ਕਿਉਂਕਿ ਲਗਾਤਾਰ ਵਿਰੋਧ ਹੋ ਰਿਹਾ ਹੈ, ਕਿਸਾਨਾਂ ਦਾ ਵਿਰੋਧ ਹੋ ਰਿਹਾ ਹੈ, ਹੋਰ ਵੀ ਜਿਹੜੇ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਪ੍ਰੋਟੈਸਟ ਨੇ, ਕਿਤੇ ਨਾ ਕਿਤੇ ਇਹ ਰਿਜ਼ਲਟ ਸਾਹਮਣੇ ਆ ਰਿਹਾ, ਕਿਉਂਕਿ ਜਿਹੜਾ ਸ਼ੁਰੂਆਤ ਤੇ ਹੀ ਜਿੱਥੇ ਹਜ਼ਾਰ ਦੇ ਕਰੀਬ ਜਿਹੜੀ ਵੋਟ ਭੁਗਤੀ ਹੈ, ਉੱਥੇ ਇਹ ਇੱਕ ਸੌਰੀ ਚਾਰ ਸੌ ਚੁਤਾਲੀ ਵੋਟ ਜਿਹੜਾ ਬੀਜੇਪੀ ਨੂੰ ਪਈ ਹੈ ਤੀਸਰੇ ਨੰਬਰ ਤੇ। ਮੈਨੂੰ ਤੇ ਇਹ ਲੱਗਦਾ ਹੈ ਜਾਂ ਆਪਾਂ ਬਿਲਕੁਲ ਦੇਖ ਰਹੇ ਹਾਂ ਕਿ ਬੀਜੇਪੀ ਸਿਰਫ ਇੱਕ ਆਪਣਾ ਜਿਹੜਾ ਮੁਕਾਮ ਹਾਸਲ ਕਰਨ ਲਈ, ਕਿਉਂਕਿ ਅਗਲੀ ਤਿਆਰੀ ਨੂੰ ਕਹਿ ਸਕਦੇ, ਜਿੱਤ ਨੂੰ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਲੋਕਾਂ ਦਾ ਰੁਝਾਨ ਵੀ ਹਜੇ ਤੱਕ ਭਾਵੇਂ ਉਹਨਾਂ ਨੇ ਅਕਾਲੀ ਦਲ ਦੇ ਜਾਂ ਹੋਰ ਪਾਰਟੀਆਂ ਦੇ ਬੜੇ ਲੀਡਰ ਜਿਹੜੇ ਆਪਣੇ ਵਿੱਚ ਸ਼ਾਮਲ ਕਰ ਰਹੇ ਆ, ਪਰ ਹਜੇ ਤੱਕ ਜਿਹੜਾ ਬੀਜੇਪੀ ਉਸ ਲੈਵਲ ਤੱਕ ਨਹੀਂ ਪਹੁੰਚੀ ਹੈ ਜਿਸ ਲੈਵਲ ਤੱਕ ਯਾਨੀ ਕਿ ਉਹ ਕਿਸੇ ਨੂੰ ਟੱਕਰ ਦੇ ਸਕੇ। ਫਿਲਹਾਲ ਟੱਕਰ ਹਜੇ congress ਤੇ aam admi party ਦੀ ਹੈ, ਬੀਜੇਪੀ ਜਿਹੜਾ ਤੀਸਰੇ ਨੰਬਰ ਤੇ ਚੱਲ ਰਹੀ
ਜੀ ਬਿਲਕੁਲ, congress ਉਮੀਦਵਾਰ ਦੀ ਗੱਲ ਕਰੀਏ ਕਿ ਜਿਹੜਾ ਕਿ ਰਣਜੀਤ ਕੁਮਾਰ ਨੇ, ਉਹ ਬਾਰ ਜ਼ਿਲ੍ਹਾ ਬਾਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਨੇ, ਕਾਫੀ ਜਿਹੜਾ ਕਿ ਨਾਮ ਹੈ ਉਹਨਾਂ ਦਾ, ਸੋ ਲੋਕਾਂ ਦੇ ਵਿੱਚ ਵੀ ਕਾਫੀ ਉਹਨਾਂ ਦਾ ਰਸੂਖ ਹੈ, ਸੋ ਉਹ ਪਿੱਛੇ ਚੱਲ ਰਹੇ ਨੇ ਹਜੇ। ਤੇ ਕੀ ਲੱਗਦਾ ਹੈ ਕਿ ਲੋਕਾਂ ਦੇ ਵੱਲੋਂ ਇਸ ਵਾਰ aam admi party ਦੇ ਹੀ ਕੰਮਾਂ ਨੂੰ ਜਿਹੜਾ ਕਿ ਤਰਜੀਹ ਦਿੱਤੀ ਗਈ ਹੈ, ਕੀ ਲੱਗਦਾ ਹੈ ਕਿ ਉਹਨਾਂ ਦਾ ਜਾਦੂ ਨਹੀਂ ਚੱਲ ਪਾਏਗਾ ਇਸ ਵਾਰ?
ਹੈ। ਦੇਖੋ ਜੀ, ਇਹ ਜਿਹੜੀ ਜਿਮਨੀ ਚੋਣ ਹੁੰਦੀ ਹੈ, ਇਹਦੇ ਵਿੱਚ ਕਈ ਜਿਹੜੇ ਹੈ ਪਹਿਲੂ ਦੇਖਣੇ ਪੈਂਦੇ ਨੇ, ਕਿਉਂਕਿ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਵਿਕਾਸ, ਜਾਂ ਸਰਕਾਰ ਦੇ ਉੱਤੇ ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੂੰ ਪਤਾ ਹੈ ਕਿ ਜੇ ਕੋਈ ਹੋਰ ਵੀ ਉਮੀਦਵਾਰ ਬਣਾ ਲੈਂਦੇ ਆ ਤੇ ਜਿਹੜੀ ਗ੍ਰਾਂਟ ਵਗੈਰਾ ਹੈ ਉਹ ਤਾਂ ਇਹਨਾਂ ਦੇ ਜਿਹੜੇ ਨੇ ਆਪਾਂ ਚੁਣਦੇ ਨੇ ਵਿਧਾਇਕ, ਉਹਨਾਂ ਦੇ ਉੱਪਰ ਹੀ ਡਿਪੈਂਡ ਹੁੰਦੀ ਹੈ। ਇਸ ਕਰਕੇ ਉਹ ਇਹੀ ਚਾਹੁੰਦੇ ਨੇ ਵੀ ਸਰਕਾਰ ਜਿਹੜੀ aam admi party ਦੀ ਹੈ ਤੇ ਇਸ ਦਾ ਫਾਇਦਾ ਵੀ aam admi party ਨੂੰ ਮਿਲਿਆ ਹੈ, ਜਿਸ ਕਰਕੇ ਜਿਹੜਾ congress ਪਿਛੜ ਰਹੀ ਹੈ। ਲੇਕਿਨ congress ਨੇ ਪਿਛਲੀ ਵਾਰ ਨਾਲੋਂ ਇਸ ਵਾਰ ਜਿਹੜਾ ਅੱਛਾ ਜਿਹੜਾ ਆਪਣਾ ਜਿਹੜਾ ਕਹਿ ਸਕਦੇ ਆ ਰਿਜ਼ਲਟ ਦਿੱਤੇ ਹਨ ਔਰ ਕਾਫੀ ਮਾਤਰਾ ਦੇ ਵਿੱਚ ਜਿਹੜੀ ਵੋਟ ਇਹਨਾਂ ਦੀ ਹੈ ਜਿਹੜੀ ਉਹ ਕਾਫੀ ਉੱਪਰ ਗ੍ਰਾਫ ਗਿਆ ਹੈ। ਤੇ ਇਸ ਦਾ ਫਾਇਦਾ ਜਿਹੜੇ ਜੇ ਆਪਾਂ ਗੱਲ ਕਰੀਏ ਬੀਐਸਪੀ ਔਰ ਅਕਾਲੀ ਦਲ ਨੇ ਜਿਹੜਾ ਵੋਟ ਪੋਲ ਨਹੀਂ ਕੀਤੀ, ਪਰ ਉਹਦਾ ਵੀ ਕਿਸੇ ਪਾਰਟੀ ਨੂੰ ਅਜੇ ਤੱਕ ਫਾਇਦਾ, ਚਾਹੇ ਉਹ ਭਾਜਪਾ ਚਾਹੇ congress ਹੈ, ਉਸ ਨੂੰ ਨਹੀਂ ਮਿਲਿਆ ਹੈ। aam admi party ਹੀ ਟੌਪ ਤੇ ਚੱਲ ਰਹੀ ਹੈ ਔਰ ਲੱਗ ਰਿਹਾ ਹੈ ਕਿ ਇਸ ਵੇਲੇ ਜਿਸ ਰਫਤਾਰ ਦੇ ਨਾਲ aam admi party ਅੱਗੇ ਚੱਲ ਰਹੀ ਹੈ, chabbewal ਤੋਂ aam admi party ਦੇ ਉਮੀਦਵਾਰ ਹੀ ਜਿਹੜੀ ਇਹ ਸੀਟ ਜਿੱਤਣ ਵਿੱਚ ਕਾਮਯਾਬ ਹੋਣਗੇ।
ਸੋ ਗੱਲ ਕਰਦੇ ਹਾਂ aam admi party ਦੇ ਉਮੀਦਵਾਰ ਇਸ਼ਾਂਕ chabbewal ਦੀ। ਹਾਲਾਂਕਿ ਇਸ਼ਾਂਕ chabbewal ਨੂੰ ਜ਼ਿਆਦਾ ਲੋਕ ਨਹੀਂ ਜਾਣਦੇ। ਫਿਲਹਾਲ ਜਿਹੜਾ ਕਿ ਇਸ਼ਾਂਕ chabbewal ਨੂੰ ਜਿਤਾਉਣ ਦੇ ਲਈ ਜਿਹੜਾ ਕਿ ਰਾਜਕੁਮਾਰ ਦਾ ਰਾਜਕੁਮਾਰ chabbewal ਨੇ ਜਿਹੜਾ ਕਿ ਕਾਫੀ ਜਿਹੜਾ ਕਿ ਉਹਨਾਂ ਦਾ ਨਾਮ ਹੈ, ਕਾਫੀ ਵੱਡੇ ਚਿਹਰੇ ਨੇ ਉਹਨਾਂ ਦੇ। ਸੋ ਪਹਿਲਾਂ congress ਦੇ ਵਿੱਚ ਸੀ, ਉਹਨਾਂ ਦੇ ਵੱਲੋਂ ਕਾਫੀ ਸਾਰੇ ਕੰਮ ਲੋਕਾਂ ਦੇ ਕੀਤੇ ਗਏ, ਸੋ ਕਾਫੀ ਉਹਨਾਂ ਦਾ ਨਾਮ ਹੈ, ਲੋਕ ਵੀ ਉਹਨਾਂ ਨੂੰ ਕਾਫੀ ਜਿਹੜੀ ਕਿ ਤਰਜੀਹ ਦਿੰਦੇ ਨੇ। ਸੋ ਇਸ਼ਾਂਕ chabbewal ਨੇ ਜਿਹੜੇ ਕਿ ਅੱਗੇ ਚੱਲ ਰਹੇ ਨੇ, ਪਰ ਇਸ਼ਾਂਕ chabbewal ਨੂੰ ਹਰ ਕੋਈ ਨਹੀਂ ਜਾਣਦਾ, ਉਹਨਾਂ ਨੂੰ ਸਿਰਫ ਰਾਜਕੁਮਾਰ ਦੇ ਬੇਟੇ ਦੇ ਨਾਮ ਨਾਲ ਹੀ ਜਾਣਿਆ ਜਾਂਦਾ। ਸੋ ਲੋਕਾਂ ਦੇ ਮਨ ਦੇ ਵਿੱਚ ਇਹ ਸੋਚ ਕੇ ਜਿਹੜੀ ਕਿ VOTING ਕੀਤੀ ਗਈ ਕਿ ਰਾਜਕੁਮਾਰ ਵੱਡਾ ਚਿਹਰਾ ਨੇ ਤੇ ਉਹਨਾਂ ਦੇ ਬੇਟੇ ਨੂੰ ਹੀ ਜਿਤਾਉਣਾ ਹੈ।
ਬਿਲਕੁਲ ਇਹ ਗੱਲ ਸਹੀ ਹੈ ਕਿ ਡਾਕਟਰ ਇਸ਼ਾਂਕ ਨੂੰ ਕੋਈ ਵੀ, ਚਾਹੇ ਮੀਡੀਆ ਪਰਸਨ ਸੀ, ਚਾਹੇ ਉਹ ਆਮ ਲੋਕ ਸਨ, ਨਹੀਂ ਜਾਣਦੇ ਸਨ। ਅਚਾਨਕ ਹੀ ਐਂਟਰੀ ਹੋਈ ਹੈ। ਕਿਤੇ ਕਿਤੇ ਡਾਕਟਰ ਸਾਹਿਬ ਦੇ ਨਾਲ ਦਿਖਾਈ ਦਿੰਦੇ ਸੀ, ਕਿਉਂਕਿ ਉਹ ਜ਼ਿਆਦਾਤਰ ਇਹ ਇਸ ਜ਼ਿਲ੍ਹੇ ਤੋਂ ਜਾਂ ਆਪਾਂ ਕਹਿ ਸਕਦੇ ਹਾਂ ਬਾਹਰ ਹੀ ਰਹੇ ਨੇ, ਕੋਈ ਸਟੱਡੀ ਵੀ ਉਹਨਾਂ ਨੇ ਬਾਹਰ ਹੀ ਕੀਤੀ ਹੈ। ਔਰ ਇਹ ਆਪਾਂ ਕਹਿ ਸਕਦੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਬਦੌਲਤ ਹੀ ਡਾਕਟਰ ਇਸ਼ਾਂਕ ਜਿਹੜੇ ਨੇ ਇਹ ਇਸ ਲਾਈਨ 'ਚ ਆਏ ਹਨ ਔਰ ਉਹਨਾਂ ਦੇ ਨਾਮ ਤੇ ਹੀ ਜਿੱਤ ਰਹੇ, ਕਿਉਂਕਿ ਡਾਕਟਰ ਰਾਜਕੁਮਾਰ ਚੱਬੇਵਾਲ ਜੋ ਕਾਂਗਰਸ ਦੇ ਸੀ ਉਦੋਂ ਵੀ ਉਹਨਾਂ ਨੇ ਜਿੱਤ ਹਾਸਲ ਕੀਤੀ, aam admi party ਚ ਆਏ ਉਦੋਂ ਵੀ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਕਿਤੇ ਨਾ ਕਿਤੇ ਪਾਰਟੀ ਕਾਊਂਟ ਨਹੀਂ ਕਰਦੀ ਇੱਥੇ, ਸਿਰਫ ਡਾਕਟਰ ਰਾਜਕੁਮਾਰ ਦਾ ਚਿਹਰਾ, ਉਹਨਾਂ ਦੇ ਪਰਸਨਲੀ ਜਿਹੜੇ ਰਿਲੇਸ਼ਨ ਨੇ ਉਹੀ ਕਾਊਂਟ ਕਰਦੇ ਨੇ। ਬਿਲਕੁਲ ਸਹੀ ਤੁਸੀਂ ਕਿਹਾ ਹੈ ਕਿ ਜਿਹੜਾ ਡਾਕਟਰ ਰਾਜਕੁਮਾਰ ਚੱਬੇਵਾਲ ਤੇ ਬੇਟੇ ਦੇ ਨਾਮ ਤੇ ਹੀ ਜ਼ਿਆਦਾਤਰ ਲੋਕ ਜਾਣਦੇ ਨੇ, ਡਾਕਟਰ ਇਸ਼ਾਂਕ ਜਿਹੜਾ ਨੇ ਉਹਨੂੰ ਇੰਨੇ ਲੋਕ ਨਹੀਂ ਜਾਣਦੇ ਹੈ। ਪਰ ਡਾਕਟਰ ਰਾਜਕੁਮਾਰ ਚੱਬੇਵਾਲ ਇੱਥੋਂ ਵਿਧਾਇਕ ਵੀ ਰਹਿ ਚੁੱਕੇ ਨੇ, ਪਹਿਲਾਂ ਵੀ ਕਾਂਗਰਸ ਦੇ, ਹੁਣ ਵੀ, ਹੁਣ ਸਾਂਸਦ ਵੀ ਨੇ। ਔਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਜਿਹੜੇ ਇੱਥੇ ਕੰਮ ਕੀਤੇ ਨੇ ਲੋਕਾਂ ਨੇ, ਆਪਣਾ ਪਰਸਨਲ ਜਿਹੜਾ ਮੇਲ ਮਿਲਾਪ ਆਪਾਂ ਕਹਿ ਸਕਦੇ ਹਾਂ, ਉਹਦਾ ਹੀ ਫਾਇਦਾ ਜਿਹੜਾ ਡਾਕਟਰ ਇਸ਼ਾਂਕ ਨੂੰ ਮਿਲਿਆ ਹੈ। ਔਰ aam admi party ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਆਪਾਂ ਕਹਿ ਸਕਦੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੇ ਵੀ ਆ ਕੇ ਇੱਥੇ ਕੈਂਪੇਨ ਕੀਤੀ ਹੈ, ਚਾਰ ਵਾਰ ਐਮ ਸੀਐਮ ਸਾਹਿਬ ਆ ਚੁੱਕੇ ਹਨ। ਕਿਤੇ ਨਾ ਕਿਤੇ ਫਾਇਦਾ ਲੋਕਾਂ ਨੂੰ ਮਿਲਿਆ ਹੈ ਔਰ ਜਿਸ ਦਾ ਰਿਜ਼ਲਟ ਤੁਹਾਡੇ ਸਾਹਮਣੇ।
ਜੀ ਬਿਲਕੁਲ, ਜਿਹੜੇ ਕਿ ਜਦੋਂ ਚੋਣਾਂ ਹੁੰਦੀਆਂ ਨੇ, ਚੋਣਾਂ ਤੋਂ ਪਹਿਲਾਂ ਚੋਣ ਪ੍ਰਚਾਰ ਕੀਤਾ ਜਾਂਦਾ ਹੈ, ਤਾਂ ਚੋਣ ਪ੍ਰਚਾਰ ਤੋਂ ਪਹਿਲਾਂ ਵੀ ਜਿਹੜੇ ਕਿ ਪਾਰਟੀਆਂ ਬਦਲਣ ਦਾ ਦੌਰ ਵੀ ਜਿਹੜਾ ਕਿ ਲੱਗਿਆ ਰਹਿੰਦਾ, ਕਿਉਂਕਿ ਸਿਆਸਤ ਕਾਫੀ ਭਖੀ ਹੁੰਦੀ ਹੈ। ਉਸ ਵੇਲੇ ਲੋਕ ਪਾਰਟੀਆਂ ਬਦਲਦੇ ਨੇ, ਕੋਈ ਜਿਹੜਾ ਕਿ ਪਾਰਟੀ ਛੱਡ ਕੇ ਦੂਸਰੀ ਪਾਰਟੀ ਦੇ ਵੱਲ ਜਾਂਦਾ। ਤਾਂ ਇੱਥੇ ਇਹ ਦੇਖਣਾ ਹੋਵੇਗਾ ਕਿ ਲੋਕ ਜਿਹੜਾ ਕਿ ਪਾਰਟੀ ਨੂੰ ਜ਼ਿਆਦਾ ਤਰਜੀਹ ਨਹੀਂ ਦਿੰਦੇ ਹੈਗੇ, ਚਿਹਰੇ ਨੂੰ ਤਰਜੀਹ ਦਿੰਦੇ ਨੇ, ਕਿਉਂਕਿ ਤਾਂ ਹੀ ਹੁੰਦਾ ਹੈ ਕਿ ਜਿਹੜੇ ਕਿ ਕੋਈ ਵੀ ਪਾਰਟੀ ਹੈ, ਕੋਈ ਚਿਹਰਾ ਆਪਣੇ ਵੱਲ ਖਿੱਚ ਲੈਂਦੀ ਹੈ ਤਾਂ ਆਪਣਾ ਵੋਟ ਬੈਂਕ ਜਿਹੜਾ ਕਿ ਜ਼ਿਆਦਾ ਤੋਂ ਜ਼ਿਆਦਾ ਬਣਾਉਣ ਦੇ ਲਈ। ਸੋ ਕੀ ਲੱਗਦਾ ਹੈ ਕਿ ਲੋਕਾਂ ਲੋਕ ਵੀ ਜਿਹੜੇ ਕਿ ਇਹੀ ਸੋਚ ਕੇ ਵੋਟ ਕਰਦੇ ਨੇ ਕਿ ਪਾਰਟੀ ਨੂੰ ਉਹ ਤਰਜੀਹ ਨਹੀਂ ਦਿੰਦੇ ਹੈਗੇ, ਚਿਹਰੇ ਨੂੰ ਤਰਜੀਹ ਦਿੰਦੇ ਨੇ, ਕਿਉਂਕਿ ਉਹਨਾਂ ਦੇ ਜਿਹੜੇ ਕਿ ਹਲਕੇ ਦੇ ਕੰਮ ਨੇ ਜਿਹੜੇ ਕਿ ਉਹ ਉਹ ਚਿਹਰਾ ਹੀ ਕਰ ਸਕਦਾ ਹੈ?
ਬਿਲਕੁਲ ਜੀ, ਬਿਲਕੁਲ। ਜਦੋਂ ਪਹਿਲਾਂ ਪਹਿਲਾਂ ਡਾਕਟਰ ਰਾਜਕੁਮਾਰ ਕਾਂਗਰਸ ਛੱਡ ਕੇ ਇੱਧਰ ਆਏ ਸਨ aam admi party ਚ, ਦਲ ਬਦਲੂ ਕੇ ਜਿਹੜੇ ਹੁਣ ਜਿਹੜੇ ਉਹ ਤਿੰਨੇ ਹੀ ਉਮੀਦਵਾਰ ਦਲ ਬਦਲੂ, ਆਪਾਂ ਕਹਿ ਸਕਦੇ ਹਾਂ ਹੁਸ਼ਿਆਰਪੁਰ ਦੇ ਚੱਬੇਵਾਲ ਦੇ ਵਿੱਚ ਜਿਹੜੇ ਦਲ ਬਦਲੂਆਂ ਦੇ ਵਿੱਚ ਹੀ ਇਹ ਮੁਕਾਬਲਾ ਹੋਇਆ, ਕਿਉਂਕਿ ਇੱਕ ਦੂਸਰੇ ਨੂੰ ਇਹ ਕਹਿ ਨਹੀਂ ਸਕਦੇ।
ਜੀ
ਉਹਨਾਂ ਦਾ ਕਹਿਣਾ ਹੈ ਜਿਵੇਂ ਕਿ ਪਿਛਲੇ ਦਿਨੀ ਜਿਹਨੂੰ ਪੁੱਛਦੇ ਸੀ ਇਹਨਾਂ ਤਿੰਨਾਂ ਉਮੀਦਵਾਰਾਂ, ਇਹ ਕਹਿਣਾ ਇੱਕ ਟ੍ਰੈਂਡ ਬਣ ਗਿਆ ਹੈ ਕਿ ਦੂਸਰੀਆਂ ਪਾਰਟੀਆਂ ਵਿੱਚ ਜਾਣਾ, ਜੇ ਕੋਈ ਪਾਰਟੀ ਕਿਸੇ ਪਾਸੇ ਨਹੀਂ ਉਹਨਾਂ ਨੂੰ ਸਾਥ ਦੇ ਰਹੀ ਹੈ, ਜਾਂ ਕਿ ਚਾਹੇ ਫਾਈਨੈਂਸ਼ਲੀ ਹੈ, ਚਾਹੇ ਉਹਨਾਂ ਨੂੰ ਲੱਗਦਾ ਵੀ ਪਾਰਟੀ ਅੱਛਾ ਕੰਮ ਗ੍ਰੀਨ ਗਰਾਊਂਡ ਲੈਵਲ ਤੇ ਨਹੀਂ ਕਰ ਰਹੀ ਹੈ, ਤੇ ਉਹ ਦੂਸਰੀਆਂ ਪਾਰਟੀਆਂ ਵਿੱਚ ਜਾਂਦੇ ਨੇ। ਉਹਨਾਂ ਨੂੰ ਹੁਣ ਇਸ ਵੇਲੇ ਇਸ ਤਰ੍ਹਾਂ ਦਾ ਲੱਗ ਰਿਹਾ ਹੈ ਕਿ ਆਪਣੀ ਰਾਜਨੀਤਿਕ ਜਿਹੜਾ ਸਫ਼ਰ ਅੱਗੇ ਚਾਲੂ ਕਰਨੇ ਲਈ ਕਿਸੇ ਨਾ ਕਿਸੇ ਦੂਸਰੀ ਪਾਰਟੀ ਦਾ ਸਹਾਰਾ ਲੈਣਾ ਪੈਂਦਾ ਹੈ, ਜਿਸ ਕਰਕੇ ਜਿਹੜਾ ਉਹ ਜੰਪ ਮਾਰ ਕੇ ਦੂਸਰੀਆਂ ਪਾਰਟੀਆਂ 'ਚ ਜਾਂਦੇ ਨੇ, ਚਾਹੇ ਉਹ aam admi party ਹੈ, ਚਾਹੇ ਬੀਜੇਪੀ ਹੈ ਤੇ ਚਾਹੇ ਕਾਂਗਰਸ ਹੈ। ਕਾਂਗਰਸ ਦੇ ਵਿੱਚ ਵੀ ਬਹੁਜਨ ਸਮਾਜ ਪਾਰਟੀ ਤੋਂ ਆਏ ਤੇ ਬੀਜੇਪੀ ਤੇ ਜਿਹੜੇ ਨੇ ਉਹ ਅਕਾਲੀ ਦਲ ਤੋਂ ਆਏ ਨੇ, ਤੇ ਜਿਹੜੇ ਕਾਂਗਰਸ ਤੇ ਆਪਣਾ aam admi party ਦੇ ਜਿਹੜੇ ਡਾਕਟਰ ਰਾਜਕੁਮਾਰ ਉਹ ਕਾਂਗਰਸ ਛੱਡ ਕੇ ਆਪ ਚ ਗਏ ਸਨ। ਲੇਕਿਨ ਬੇਟੇ ਉਹਨਾਂ ਦੇ ਜਿਹੜੇ ਆਪਾਂ ਕਹਿ ਨਹੀਂ ਸਕਦੇ ਪਾਰਟੀ ਬਦਲੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਉਹ ਨਵੇਂ ਜਿਹੜੇ ਉਮੀਦਵਾਰ ਨੇ, ਲੇਕਿਨ ਕਿਤੇ ਨਾ ਕਿਤੇ ਦਲ ਬਦਲੂਆਂ ਦੇ ਵਿੱਚ ਹੀ ਉਹਨਾਂ ਦਾ ਨਾਮ ਆਉਂਦਾ ਹੈ।
ਜੀ ਬਿਲਕੁਲ, ਇਸ ਵੇਲੇ ਜਿਹੜੇ ਕਿ ਸ਼ੁਰੂਆਤੀ ਰੁਝਾਨ ਨੇ aam admi party ਦੇ ਇਸ਼ਾਂਕ ਚੱਬੇਵਾਲ ਨੇ ਜਿਹੜੇ ਕਿ ਅੱਗੇ ਵਧੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਵੇਲੇ ਕੀ ਮਾਹੌਲ ਹੈ? ਇਸ ਵੇਲੇ ਅਗਰ ਗੱਲ ਕਰੀਏ ਕਾਊਂਟਿੰਗ ਸੈਂਟਰਸ ਦਾ ਕੀ ਮਾਹੌਲ ਹੈ, ਉੱਥੇ ਕਿਹੜੇ ਕਿਹੜੇ ਪਾਰਟੀ ਦੇ ਜਿਹੜੇ ਕਿ ਲੋਕ ਪਹੁੰਚੇ ਹੋਏ ਨੇ? ਹਾਲਾਂਕਿ ਸਵੇਰ ਤੋਂ ਹੀ ਜਿਹੜੇ ਕਿ ਵਰਕਰ ਤੇ ਸਮਰਥਕ ਨੇ ਉੱਥੇ ਬਣੇ ਹੋਏ ਸੀ, ਕਿਉਂਕਿ ਜਿਵੇਂ ਹੀ ਰੁਝਾਨ ਆਉਣੇ ਸਾਹਮਣੇ ਆਉਂਦੇ ਨੇ ਤੇ ਜਦੋਂ ਕਿ ਰੁਝਾਨ ਦੇ ਵਿੱਚ ਪਤਾ ਲੱਗਦਾ ਕਿ ਕਿਹੜੀ ਪਾਰਟੀ ਲੀਡ ਕਰਦੀ ਹੋਈ ਨਜ਼ਰ ਆਉਂਦੀ ਹੈ ਤਾਂ ਜਸ਼ਨ ਮਨਾਣੇ ਵੀ ਸ਼ੁਰੂ ਹੋ ਜਾਂਦੇ ਨੇ। ਸੋ ਕੀ ਕੁਝ ਮਾਹੌਲ ਹੈ ਇਸ ਵੇਲੇ ਦਾ?
ਮਾਹੌਲ ਕਿਉਂਕਿ ਅਸੀਂ ਮੀਡੀਆ ਸੈਂਟਰ ਦੇ ਅੰਦਰ, ਮੀਡੀਆ ਸੈਂਟਰ ਦੇ ਵਿੱਚ ਆਮ ਲੋਕਾਂ ਨੂੰ ਆਉਣ ਦੀ ਜ਼ਰੂਰਤ ਨਹੀਂ। ਇੱਥੇ ਤੱਕ ਕਿ ਸੋਸ਼ਲ ਮੀਡੀਆ ਜਿਹੜੀ ਹੈ ਉਹਦੇ ਵੀ ਇੱਥੇ ਅੰਦਰ ਕਿਸੇ ਨੂੰ ਵੀ ਐਂਟਰ ਨਹੀਂ ਹੋਣ ਦਿੱਤਾ ਗਿਆ ਹੈ। ਬਕਾਇਦਾ ਤੌਰ ਤੇ ਕਾਫੀ ਸਖਤੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਤਿੰਨ ਤਰ੍ਹਾਂ ਦੀ ਜਿਹੜੀ ਹੈ ਸਿਕਿਉਰਿਟੀ ਲਗਾਈ, ਪੈਰਾਮਿਲਟਰੀ ਫੋਰਸ ਲਗਾਏ ਗਏ। ਪੁਲਿਸ ਪ੍ਰਸ਼ਾਸਨ ਨੇ ਜਿਹੜਾ ਆ ਇੱਥੇ ਲਗਾਇਆ, ਲੇਡੀ ਲਗਾਈ ਗਈ ਹੈ, ਸੋਸ਼ਲ ਜਿਹੜੇ ਆਪਣਾ ਕਹਿ ਸਕਦੇ ਹਾਂ ਚਾਹੇ ਸੀਆਈਡੀ ਸਪੈਸ਼ਲ ਬ੍ਰਾਂਚਾਂ ਲਗਾਏ ਗਏ ਹਨ। ਪਰ ਇਹਦਾ ਇਹ ਇਹ ਹੈ ਵੀ ਜਿਹੜਾ ਇੱਥੋਂ ਕਾਫੀ ਦੂਰੀ ਦੇ ਉੱਤੇ ਜਿਹੜਾ ਕਮ ਸੇ ਕਮ ਤੇ ਸੌ ਤੋਂ ਦੋ ਸੌ ਮੀਟਰ ਦੂਰ ਜਿਹੜਾ ਲੋਕਾਂ ਦਾ ਕਾਇਮ ਹੈ। ਪਰ ਸਵੇਰੇ aam admi party ਔਰ ਆਪਾਂ ਕਹਿ ਸਕਦੇ congress ਦੇ ਜਿਹੜੇ ਉਹ ਸਨ ਸਮਰਥਕ ਕਹਿ ਸਕਦੇ ਹਾਂ ਜਾਂ ਲੀਡਰ ਸਨ, ਕਾਫੀ ਬੜੀ ਦੇ ਸੰਖਿਆ ਦੇ ਵਿੱਚ ਇੱਥੇ ਪਹੁੰਚੇ ਸਨ, ਕਿਉਂਕਿ ਜਿਹੜੇ aam admi party ਦੇ ਉਹਨਾਂ ਨੂੰ ਤਾਂ ਕਾਫੀ ਹੱਦ ਤੱਕ ਜਿਹੜੀ ਆਸ ਸੀਗੀ ਔਰ congress ਨੂੰ ਵੀ ਜੇ ਆਪਾਂ ਕਹਿ ਸਕਦੇ ਹਾਂ ਵੀ ਕਿਸੇ ਤਰ੍ਹਾਂ ਦਾ ਕੋਈ ਕਮੀ ਨਹੀਂ ਦੇਖਣ ਨੂੰ ਮਿਲੀ। ਕਾਫੀ ਸਮਰਥਕ ਜਿਹੜੇ ਆ ਉਹ ਤਿਆਰੀ ਕਰਕੇ ਆਏ ਸਨ, ਪਰ ਜਿਵੇਂ ਜਿਵੇਂ ਰਿਜ਼ਲਟ ਆ ਰਹੇ ਨੇ ਕਿਤੇ ਨਾ ਕਿਤੇ congress ਦੇ ਜਿਹੜੇ ਵਰਕਰਾਂ ਦਾ ਹੌਸਲਾ ਉਹ ਗਿਰਦਾ ਨਜ਼ਰ ਆ ਰਿਹਾ ਹੈ। ਇਸ ਕਰਕੇ aam admi party ਦੇ ਜਿਹੜੇ ਨੇ ਉਹ, ਕਿਉਂਕਿ ਅਸੀਂ ਦਿਖਾ ਨਹੀਂ ਸਕਦੇ, ਕਾਫੀ ਦੂਰ ਜਾਣਾ ਪੈਂਦਾ ਹੈ ਗੇਟ ਦੇ ਬਾਹਰ, ਜਿਹੜੀ ਇਹ ਸਿਕਿਉਰਿਟੀ ਪਰਪਸ ਆਪਾਂ ਕਹਿ ਸਕਦੇ ਹਾਂ, ਸਿਕਿਉਰਿਟੀ ਦੇ ਕਾਰਨਾਂ ਕਰਕੇ ਅਸੀਂ ਉੱਥੇ ਬਾਹਰ ਨਹੀਂ ਜਾ ਸਕਦੇ ਐਂਟਰੀ ਵੇਲੇ, ਲੇਕਿਨ ਬਾਹਰ ਕਾਫੀ ਜਿਹੜਾ ਇਕੱਠ ਹੈ ਦੇਖਣ ਨੂੰ ਮਿਲ ਰਿਹਾ ਹੈ ਔਰ ਢੋਲ ਢਮਾਕੇ, ਲੱਡੂ ਔਰ ਹਾਰ ਜਿਹੜੇ ਉਹ ਲੈ ਕੇ aam admi party ਦੇ ਜਿਹੜੇ ਵਰਕਰ ਨੇ ਜਾਂ ਛੋਟੇ ਲੀਡਰ ਨੇ ਉਹ ਸਾਰੇ ਹੀ ਉੱਥੇ ਪਹੁੰਚੇ ਹੋਏ ਨੇ।
ਜੀ ਬਿਲਕੁਲ, ਜਿਹੜੇ ਕਿ ਸ਼ੁਰੂਆਤੀ ਰੁਝਾਨ ਨੇ aam admi party ਅੱਗੇ ਚੱਲ ਰਹੀ ਹੈ। ਸੋ ਲੋਕਾਂ ਦੇ ਵੱਲੋਂ ਜਿਹੜਾ ਕਿ VOTING ਕੀਤੀ ਗਈ ਸੀ, ਚਿਹਰੇ ਨੂੰ ਦੇਖ ਕੇ ਹੀ ਹੋ ਸਕਦਾ ਹੈ ਕਿ ਕਿਉਂਕਿ ਜਿਹੜਾ ਕਿ ਦੇਖਿਆ ਜਾ ਸਕਦਾ ਹੈ ਕਿ ਰਾਜਕੁਮਾਰ ਚੱਬੇਵਾਲ ਦੇ ਬੇਟੇ ਨੇ ਇਸ਼ਾਂਕ ਚੱਬੇਵਾਲ ਜਿਹੜੇ ਕਿ ਅੱਗੇ ਲੀਡ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ aam ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਕਿ ਕਿੰਨਾ ਕੁ ਵਧੀਆ, ਅਗਰ ਅਸੀਂ ਗੱਲ ਕਰੀਏ ਕਿ ਰਾਜਕੁਮਾਰ ਜਿਹੜੇ ਕਿ ਚੱਬੇਵਾਲ ਨੇ congress ਪਾਰਟੀ ਤੋਂ ਆਏ ਨੇ ਹਾਲਾਂਕਿ, ਲੇਕਿਨ aam ਆਦਮੀ ਪਾਰਟੀ ਦੇ ਵਿੱਚ ਹੁਣ ਸ਼ਾਮਿਲ ਹੋ ਚੁੱਕੇ ਨੇ ਤੇ aam ਆਦਮੀ ਪਾਰਟੀ ਦੇ ਵੱਲੋਂ ਹੀ ਵਿਧਾਇਕ ਵਜੋਂ ਕੰਮ ਕਰ ਰਹੇ ਸਨ, ਹੁਣ ਐਮਪੀ ਬਣੇ ਨੇ। ਤੇ ਕੀ ਲੋਕਾਂ ਦੇ ਵੱਲੋਂ ਜਿਹੜਾ ਕਿ ਕਿਹੜੇ-ਕਿਹੜੇ ਮੁੱਦੇ ਨੇ ਹੋਰ ਚੱਬੇਵਾਲ ਦੇ ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ VOTING ਕੀਤੀ ਗਈ ਹੈ ਮੌਜੂਦਾ ਪਾਰਟੀ ਦੇ ਉਮੀਦਵਾਰ ਨੂੰ?
ਬਿਲਕੁਲ ਜੀ, ਮੁੱਦਾ ਤੇ ਵਿਕਾਸ ਦਾ ਹੀ ਜਿਹੜਾ ਲਿਆ ਗਿਆ ਸੀ, ਲੇਕਿਨ ਇਹ ਹੈ ਕਿ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਇੱਕ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਆਪਣੀ ਇੱਕ ਬੱਕਰੀ ਪੈਚ ਬਣਾਈ ਹੋਵੇ, ਸਰਕਾਰ ਹੋਵੇ ਚਾਹੇ ਨਾ ਹੋਵੇ, ਲੇਕਿਨ ਉਹ ਲੋਕਾਂ ਦੇ ਜਿਹੜੇ ਨਿੱਜੀ ਕੰਮਾਂ ਦੇ ਵਿੱਚ ਜਾਂਦੇ ਸੀ, ਲੋਕਾਂ ਨੂੰ ਮੇਲ ਮਿਲਾਪ ਸੁੱਖ ਦੁੱਖ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਹਿੱਸੇਦਾਰੀ ਨਿਭਾਈ ਹੈ, ਕਿਤੇ ਨਾ ਕਿਤੇ ਉਸ ਚੀਜ਼ ਦਾ ਜਿਹੜਾ ਫਾਇਦਾ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਮਿਲ ਰਿਹਾ ਹੈ, ਉਹਨਾਂ ਦੇ ਬੇਟੇ ਨੂੰ ਮਿਲ ਰਿਹਾ ਹੈ। ਔਰ ਇਹ ਆਪਾਂ ਕਹਿ ਸਕਦੇ ਹਾਂ, ਦੇਖੋ ਵਿਕਾਸ ਕਾਰਜ ਆਪਾਂ ਕਹੀਏ ਤਾਂ ਪਹਿਲਾਂ congress ਦੇ ਸੀ ਐਮਐਲਏ, ਇਸ ਕਰਕੇ ਸਰਕਾਰ ਜਿਹੜੀ ਹੈ ਬਦਲ ਗਈ। ਸਰਕਾਰ ਬਦਲਣੇ ਦੇ ਨਾਲ ਜਿਹੜੇ ਵਿਕਾਸ ਕਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਰੁਕਾਵਟ ਹੁੰਦੀ ਹੈ। ਤੇ ਉਹ ਜਿਵੇਂ ਵਿਕਾਸ ਕਾਰਿਆਂ ਦੀ ਗੱਲ ਕਰਦੇ ਆ ਤੇ ਪੰਦਰਾਂ ਕਰੋੜ ਰੁਪਏ ਕਰੀਬ congress ਨੇ ਦਿੱਤੇ ਸੀ, ਉਸ ਵੇਲੇ ਘੱਟ ਸੀ, ਪਰ ਹੁਣ ਸੱਤਰ ਕਰੋੜ ਰੁਪਏ ਦਿੱਤੇ ਆ। ਪਰ ਹਜੇ ਤੱਕ ਜਿਹੜੀ ਇੰਡਸਟਰੀ ਬਾਰੇ ਜੇ ਆਪਾਂ ਕਹੀਏ, ਬਹੁਤ ਜ਼ਿਆਦਾ ਇੱਧਰ ਡਿਵੈਲਪ ਤਾਂ ਨਹੀਂ ਹੋਏ, ਲੇਕਿਨ ਆਪਣੇ ਅੱਛੇ ਰਸੂਖ ਦੇ ਕਾਰਨ ਡਾਕਟਰ ਸਾਹਿਬ ਨੂੰ ਜਿਹੜਾ ਹੈ ਇਹ ਫਾਇਦਾ ਮਿਲਿਆ ਹੈ, ਉਹਨਾਂ ਦੇ ਬੇਟੇ ਨੂੰ ਜਿਹੜਾ ਹੈ ਇਸ ਚੀਜ਼ ਦਾ ਫਾਇਦਾ ਮਿਲਿਆ।
ਜੀ ਬਿਲਕੁਲ, ਇਸ ਵਾਰ ਵੀ ਜਿਹੜਾ ਕਿ ਬੀਜੇਪੀ ਦੇ ਉਮੀਦਵਾਰ ਦੀ ਗੱਲ ਕਰੀਏ ਤਾਂ ਉਹ ਹਮੇਸ਼ਾ ਪਿੱਛੇ ਹੀ ਚੱਲ ਰਹੇ ਨੇ। ਪਹਿਲਾਂ ਵੀ ਜਿਹੜਾ ਕਿ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਕੋਈ ਵੀ ਖਾਤਾ ਨਹੀਂ ਸੀ ਖੁੱਲਿਆ। ਹਾਲਾਂਕਿ ਓਵਰਆਲ ਗ੍ਰਾਫ ਜਿਹੜਾ ਕਿ ਬੀਜੇਪੀ ਦਾ ਜ਼ਰੂਰ ਵਧਿਆ ਸੀ ਤੇ ਇਸ ਵਾਰ ਵੀ ਜਿਹੜੀ ਕਿ ਉਮੀਦ ਲਗਾਈ ਜਾ ਰਹੀ ਸੀ, ਤਾਂ ਇਸ ਵਾਰ ਵੀ ਉਹਨਾਂ ਦੇ ਵੱਲੋਂ ਜਿਹੜਾ ਕਿ ਸੋਹਣ ਸਿੰਘ ਡੰਟਲ ਨੇ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਸਨ, ਸਿੱਖ ਚਿਹਰਾ ਉਤਾਰਿਆ ਗਿਆ ਸੀ। ਸੋ ਭਾਜਪਾ ਨੂੰ ਇਹ ਸਮਝਣਾ ਹੋਵੇਗਾ ਕਿ ਲੋਕ ਕਾਫੀ ਸਮਝਦਾਰ ਨੇ, ਲੋਕਾਂ ਨੂੰ ਸਿਰਫ ਜਿਹੜਾ ਕਿ ਸਿੱਖ ਚਿਹਰਾ ਦੇਖ ਕੇ ਹੀ ਲੋਕ ਵੋਟ ਨਹੀਂ ਕਰਦੇ ਹੈਗੇ। ਹਾਲਾਂਕਿ ਜਿਹੜੇ ਕਿ ਭਾਜਪਾ ਦੀ ਜੋ ਸਥਿਤੀ ਹੈ ਪੰਜਾਬ ਦੇ ਵਿੱਚ, ਕਿਸਾਨਾਂ ਵੱਲੋਂ ਵਿਰੋਧ ਜੋ ਕੀਤਾ ਜਾ ਰਿਹਾ ਹੈ, ਕਿਸਾਨਾਂ ਦੇ ਵੱਲੋਂ ਵੀ ਜਿਹੜਾ ਕਿ ਉਸ ਨੂੰ ਨਕਾਰ ਦਿੱਤਾ ਜਾਂਦਾ ਹੈ ਹਰ ਵਾਰ। ਸੋ ਇਹ ਸਮਝਣਾ ਪਵੇਗਾ ਭਾਜਪਾ ਨੂੰ, ਕੋਈ ਹੋਰ ਰਣਨੀਤੀ ਹੈ ਜਿਹੜੀ ਕਿ ਉਹ ਅਪਣਾਉਣੀ ਪਵੇਗੀ। ਕੀ ਕੁਝ ਕਹਿਣਾ ਇਸ ਦੇ ਬਾਰੇ?
ਜੀ ਬਿਲਕੁਲ ਬਿਲਕੁਲ, ਜਿਹੜੀ ਗੱਲਬਾਤ ਹੈ ਵੀ ਸਿੱਖ ਚਿਹਰਾ ਉਹਨਾਂ ਨੇ ਲਿਆਂਦਾ ਸੀ ਵੀ ਫੀਲਡ ਦੇ ਵਿੱਚ, ਕਿਉਂਕਿ ਜਿਹੜੀ ਭਾਜਪਾ ਹਿੰਦੂ ਪਾਰਟੀ ਮੰਨੀ ਜਾਂਦੀ ਹੈ, ਹਿੰਦੂ ਸੋਚ ਦੀ ਪਾਰਟੀ ਮੰਨੀ ਜਾਂਦੀ ਹੈ, ਪਰ ਜਿਹੜਾ ਸਿੱਖ ਚਿਹਰਾ ਲਿਆਉਣ ਦੇ ਨਾਲ ਵੀ ਉਹਨਾਂ ਨੂੰ ਬੈਨੀਫਿਟ ਨਹੀਂ ਹੋਇਆ। ਲੇਕਿਨ ਜਿਹੜਾ ਉਹ chabbewal ਦੇ ਵਿੱਚ ਕੈਬਨਿਟ ਮੰਤਰੀ ਸਾਬਕਾ ਸੌਰੀ ਸਾਬਕਾ ਕੈਬਨਿਟ ਮੰਤਰੀ ਸੋਹਣ ਸਿੰਘ ਠੰਡਲ ਨੂੰ ਲਿਆਉਣ ਦਾ ਕਾਰਨ ਇਹ ਸੀ ਕਿ ਵੋਟ ਬੈਂਕ ਨੂੰ ਬਣਾਉਣਾ, ਕਿਉਂਕਿ ਵੋਟ ਬੈਂਕ chabbewal ਏਰੀਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਗ੍ਰਾਫ ਉਹ ਨੀਚੇ ਜਾ ਚੁੱਕਾ ਸੀਗਾ। ਭਾਜਪਾ ਦਾ ਉਮੀਦਵਾਰ ਕੋਈ ਵੀ ਉਹਨਾਂ ਦਾ ਮੈਦਾਨ ਦੇ ਵਿੱਚ ਉਤਰਨ ਨੂੰ ਤਿਆਰ ਨਹੀਂ ਸੀ। ਆਖਰਕਾਰ ਉਹਨਾਂ ਨੂੰ ਸੋਹਣ ਸਿੰਘ ਠੰਡਲ ਨੂੰ ਇਹ ਮੈਦਾਨ ਦੇ ਵਿੱਚ ਉਤਾਰਨਾ ਪਿਆ। ਸੋਹਣ ਸਿੰਘ ਠੰਡਲ ਦੀ ਆਪਣੀ ਵੀ ਪਹਿਲੀ ਪੈਠ ਕਾਫੀ ਅੱਛੀ ਸੀ ਔਰ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਉਹਨਾਂ ਨੇ ਇੱਧਰ ਆ ਕੇ ਕੁਛ ਉਹਨਾਂ ਦੇ ਆਪਣੇ ਰਿਲੇਸ਼ਨ ਸੀ, ਕੁਛ ਉਹਨਾਂ ਨੂੰ ਵੀ ਰਾਜਨੀਤਿਕ ਜਿਹੜਾ ਸਹਿਯੋਗ ਚਾਹੀਦਾ ਸੀ, ਕਿਉਂਕਿ ਅਕਾਲੀ ਦਲ ਦੇ ਵਿੱਚ ਆਪਸ ਵਿੱਚ ਜਿਹੜੀ ਵਾਦ ਵਿਵਾਦ ਚੱਲ ਰਿਹਾ ਹੈ, ਉਸ ਕਾਰਨ ਕਿਤੇ ਨਾ ਕਿਤੇ ਅਕਾਲੀ ਦਲ ਜਾਂ ਵਰਕਰ ਜਿਹੜੇ ਆ ਸੱਚੋਪੰਚ ਸੀ, ਅਕਾਲੀ ਦਲ ਜਿਹੜਾ ਆ ਉਹ ਮੈਦਾਨ ਦੇ ਵਿੱਚ ਚੋਣ ਲੜਨ ਲਈ ਤਿਆਰ ਨਹੀਂ ਸੀ, ਜਿਸ ਕਰਕੇ ਜਿਹੜਾ ਲਗਾਤਾਰ ਹਾਰ ਦੇ ਕਾਰਨ ਵੀ ਸੋਹਣ ਸਿੰਘ ਠੰਡਲ ਨੂੰ ਕੋਈ ਨਾ ਕੋਈ ਸਹਾਰਾ ਚਾਹੀਦਾ ਸੀ। ਉਹ ਬੀਜੇਪੀ ਪਾਰਟੀ ਨੇ ਉਹਨਾਂ ਨੂੰ ਸਹਾਰਾ ਦਿੱਤਾ ਔਰ ਆਪਣੇ ਰਾਜਨੀਤਿਕ ਸਫ਼ਰ ਜਾਰੀ ਰੱਖਣ ਲਈ, ਹਾਰ ਜਿੱਤ ਇੱਥੇ ਕਾਊਂਟ ਨਹੀਂ ਕਰਦੀ, ਰਾਜਨੀਤਿਕ ਸਫ਼ਰ ਜਾਰੀ ਰੱਖਣ ਲਈ ਜਿਹੜਾ ਸੋਹਣ ਸਿੰਘ ਠੰਡਲ ਨੇ ਇੱਧਰ ਆਏ, ਪਰ ਲੋਕਾਂ ਨੇ ਉਹਨਾਂ ਨੂੰ ਉਹੋ ਜਿਹਾ ਹੁੰਗਾਰਾ ਨਹੀਂ ਦਿੱਤਾ, ਚਾਹੇ ਉਹ ਸਿੱਖ ਚਿਹਰੇ ਸੀ, ਚਾਹੇ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਐਮਐਲਏ ਰਹੇ ਨੇ, ਚਾਹੇ ਉਹ ਦੋ ਵਾਰੀ ਇੱਥੋਂ ਮੰਤਰੀ ਵੀ ਰਹੇ ਨੇ, ਪਰ ਉਸ ਚੀਜ਼ ਦਾ ਫਾਇਦਾ ਜਿਹੜਾ ਆ ਉਹ ਨਹੀਂ ਮਿਲਿਆ ਪਾਰਟੀ ਨੂੰ। ਪਾਰਟੀ ਦਾ ਜਿਹੜਾ ਗ੍ਰਾਫ ਆ ਉਹ ਥੱਲੇ ਰਿਹਾ ਆ, ਚਾਹੇ ਉਹ ਵੋਟ ਬੈਂਕ ਉੱਪਰ ਗਈ ਹੈ ਭਾਜਪਾ ਦੀ, ਲੇਕਿਨ ਜਿੱਤ ਦੀ ਜਿਹੜੀ ਹੈ ਉਹ ਸ਼ੁਰੂ ਤੋਂ ਹੀ ਕਿਆਸ ਲਗਾਏ ਜਾ ਰਹੇ ਸੀ, ਜਿੱਤ ਲਈ ਨਹੀਂ, ਆਪਣਾ ਵਜੂਦ ਕਾਇਮ ਰੱਖਣ ਲਈ ਜਿਹੜੀ ਭਾਜਪਾ ਆ ਉਹ ਇਸ ਮੈਦਾਨ ਦੇ ਵਿੱਚ ਉਹਨਾਂ ਨੇ ਉਮੀਦਵਾਰ ਉਤਾਰੇ ਸਨ।
ਜੀ ਬਿਲਕੁਲ, ਜਿਹੜੇ ਕਿ ਅੱਜ ਨਤੀਜੇ ਸਾਹਮਣੇ ਆ ਜਾਣਗੇ ਦੋ ਵਜੇ ਤੋਂ ਬਾਅਦ, ਜਿਹੜਾ ਕਿ ਤਸਵੀਰ ਬਿਲਕੁਲ ਸਾਫ਼ ਹੋ ਜਾਵੇਗੀ ਕਿ ਕਿਹੜੇ ਉਮੀਦਵਾਰ ਦੀ ਜਿੱਤ ਹੋਈ ਹੈ, ਲੋਕਾਂ ਦੇ ਵੱਲੋਂ ਫਤਵਾ ਕਿਸ ਉਮੀਦਵਾਰ ਦੇ ਹੱਕ ਦੇ ਵਿੱਚ ਦਿੱਤਾ ਗਿਆ। ਫਿਲਹਾਲ ਜਿਹੜੇ ਅਗਰ ਗੱਲ ਕਰੀਏ ਕਿ ਪੂਰੀ ਰਾਜਨੀਤੀ ਦੀ, ਕਿ ਪੰਜਾਬ ਦੇ ਵਿੱਚ ਹੁਣ ਸਿਰਫ ਕਿ ਦੋ ਹੀ ਪਾਰਟੀਆਂ ਰਹਿ ਜਾਣਗੀਆਂ, aam admi party ਤੇ congress ਪਾਰਟੀ, ਕਿਉਂਕਿ shiromani akali dal ਦੇ ਵੱਲੋਂ ਜਿਹੜਾ ਕਿ ਕੋਈ ਵੀ ਖਾਤਾ, ਕੋਈ ਵੀ ਜਿਹੜਾ ਕਿ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਗਿਆ। ਫਿਲਹਾਲ ਜਿਹੜੇ ਕਿ shiromani akali dal ਦੇ ਵਿੱਚ ਉਥਲ ਪੁਥਲ ਮਚੀ ਹੋਈ ਹੈ, ਦੋ ਫਾੜ ਹੋ ਗਈ ਹੈ ਪਾਰਟੀ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਅਸਤੀਫਾ ਜਿਹੜਾ ਕਿ ਦਿੱਤਾ ਗਿਆ ਹੈ ਤੇ ਭਾਜਪਾ ਦਾ ਜਿਹੜਾ ਕਿ ਭਾਵੇਂ ਗ੍ਰਾਫ ਵਧਿਆ ਹੈ ਪਰ ਜਿਹੜਾ ਕਿ ਖਾਤਾ ਨਹੀਂ ਖੁੱਲਿਆ, ਨਾ ਪਿਛਲੀ ਵਾਰ ਖਾਤਾ ਖੁੱਲਿਆ। ਅਗਰ ਇਸ ਵਾਰ ਵੀ ਖਾਤਾ ਨਹੀਂ ਖੁੱਲਦਾ ਹੈ ਤਾਂ ਕੀ ਮੰਨਿਆ ਜਾ ਸਕਦਾ ਹੈ ਕਿ ਦੋ ਹੀ ਪਾਰਟੀਆਂ ਨੇ ਜਿਹੜੇ ਕਿ congress ਅਤੇ ਜਿਹੜੇ ਕਿ aam admi party ਦੇ ਵਿੱਚ ਕੜਾ ਮੁਕਾਬਲਾ ਰਹੇਗਾ?
ਬਿਲਕੁਲ, ਫਿਲਹਾਲ ਤਾਂ ਆਪਾਂ ਜੇ ਗੱਲ ਕਰਦੇ ਹਾਂ congress ਤੇ aam admi party ਦੀ, ਪੰਜਾਬ ਦੇ ਵਿੱਚ ਗੱਲ ਕਰਦੇ ਹਾਂ, ਕਿਉਂਕਿ ਜਿਹੜੀ ਭਾਜਪਾ ਹੈ, ਭਾਜਪਾ ਦਾ ਜਿਹੜਾ ਗ੍ਰਾਫ ਪਹਿਲਾਂ ਸ਼ੁਰੂ ਤੋਂ ਹੀ ਅਕਾਲੀ ਦਲ ਔਰ ਭਾਜਪਾ ਜਿਹੜਾ ਆਪਸ ਵਿੱਚ ਤਾਲਮੇਲ ਸੀ, ਉਸ ਵੇਲੇ ਤੇ ਜਿਹੜਾ ਅਕਾਲੀ ਦਲ ਦੇ ਚਾਹੇ ਭਾਜਪਾ ਦੇ ਸੀ ਸਾਂਝੇ ਤੌਰ ਤੇ ਉਮੀਦਵਾਰ ਜਿੱਤਦੇ ਸਨ, ਪਰ ਜਦੋਂ ਤੋਂ ਪਾਰਟੀਆਂ ਅਲੱਗ-ਅਲੱਗ ਹੋਈਆਂ ਹਨ ਤੇ ਲੋਕ ਇਹਨਾਂ ਨੂੰ ਜਿਹੜਾ ਆ ਉਹ ਅੱਛਾ ਜਿਹੜਾ ਰਿਜ਼ਲਟ ਇਹਨਾਂ ਲਈ ਨਹੀਂ ਸਾਹਮਣੇ ਆਉਂਦੇ ਹੈ। ਔਰ ਜੇ ਆਪਾਂ ਕਰੀਏ ਭਾਜਪਾ, ਭਾਜਪਾ ਜਿਹੜੀ ਇੱਕ ਤਿਆਰੀ ਕਰ ਰਹੀ, ਆਪਣੀ ਨੀਂਹ ਬਣਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਦੇ ਜਿਹੜੀ ਅੰਦਰ ਗਤੀ ਆਪਾਂ ਗੱਲਬਾਤ ਵੀ ਸੁਣਦੇ ਹਾਂ, ਗੱਲਬਾਤ ਵੀ ਕਰਦੇ ਹਾਂ, ਉਹਨਾਂ ਦਾ ਵੀ ਕਹਿਣਾ ਹੈ ਆਉਣ ਵਾਲੀਆਂ ਜਿਹੜੀਆਂ ਅਗਲੀਆਂ ਚੋਣਾਂ, ਮੁੱਖ ਚੋਣਾਂ ਨੇ, ਜਿਮਨੀ ਚੋਣ ਦੀ ਆਪਾਂ ਗੱਲ ਨਹੀਂ ਕਰਦੇ, ਉਹਦੇ ਲਈ ਉਹ ਉਮੀਦਵਾਰ ਜਾਂ ਦੂਸਰੀ ਪਾਰਟੀਆਂ ਦੇ ਬੜੇ ਲੀਡਰ ਨੇ ਜਿਹੜੇ ਉਹ ਆਪਣੀ ਪਾਰਟੀ 'ਚ ਲਿਆਉਂਦੇ ਨੇ, ਤਾਂ ਕਿ ਜਿਹੜਾ ਆਉਣ ਵਾਲਾ ਉਹ ਸਮੇਂ ਦੇ ਵਿੱਚ ਜਿਹੜਾ ਹੈ ਉਹ ਡਟ ਕੇ ਜਿਹੜਾ ਦੂਸਰੀ ਪਾਰਟੀਆਂ ਦਾ ਮੁਕਾਬਲਾ ਕਰਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਵੀ ਹਾਲਾਤ ਕੋਈ ਅੱਛੇ ਨਹੀਂ ਨੇ, ਅਕਾਲੀ ਦਲ ਦੇ ਵੀ ਕੋਈ ਅੱਛੇ ਨਹੀਂ ਨੇ। ਇਸ ਕਰਕੇ ਜਿਹੜੀਆਂ ਪਾਰਟੀਆਂ ਇਹ ਤਿੰਨ ਹੀ ਰਹਿ ਗਈਆਂ ਹਨ। ਔਰ ਆਉਣ ਵਾਲੇ ਸਮੇਂ 'ਚ ਦੇਖਾਂਗੇ ਵੀ ਰਿਜ਼ਲਟ ਕਿੱਦਾਂ ਦੇ aam admi party ਮੈਦਾਨ ਦੇ ਵਿੱਚ ਆਉਂਦੀ ਹੈ ਜਾਂ ਬੀਜੇਪੀ ਆਉਂਦੀ ਹੈ, ਕਿਉਂਕਿ congress ਤੇ ਤਾਂ ਆਲਰੇਡੀ ਜਿਹੜੀ ਪਹਿਲਾਂ ਗ੍ਰਾਫ ਥੱਲੇ ਗਿਆ, ਹੁਣ ਗ੍ਰਾਫ ਜਿਹੜਾ ਉੱਪਰ ਗਿਆ, ਕਿਉਂਕਿ ਸੰਸਦ ਦੀਆਂ ਜਿਹੜੀਆਂ ਚੋਣਾਂ ਹੋਈਆਂ ਹਨ ਉਹਨਾਂ ਦੇ ਵਿੱਚ ਵੀ congress ਨੇ ਜਿਹੜਾ ਅੱਛਾ ਪ੍ਰਦਰਸ਼ਨ ਕੀਤਾ ਹੈ। ਕਿਤੇ ਨਾ ਕਿਤੇ ਜੇ ਇਹ ਪਿਛੜਦੀ ਹੈ congress ਪਾਰਟੀ ਤਾਂ ਉਹ ਸਿਰਫ ਇਸੇ ਕਰਕੇ ਪਿਛੜ ਰਹੀ ਹੈ ਕਿਉਂਕਿ ਉਹ ਸਰਕਾਰ ਨਾ ਹੋਣ ਦਾ ਜਿਹੜਾ ਖਮਿਆਜਾ ਵੀ ਜਿਹੜਾ ਆ ਉਹਨਾਂ ਦੇ ਉਮੀਦਵਾਰਾਂ ਨੂੰ ਭੁਗਤਣਾ ਪੈ ਰਿਹਾ ਹੈ। ਤੇ ਬੀਜੇਪੀ ਹੈ, ਬੀਜੇਪੀ ਦਾ ਗ੍ਰਾਫ ਤਾਂ ਜ਼ਰੂਰ ਵੱਧ ਰਿਹਾ, ਪਰ ਜਿੱਤ ਦਾ ਜਿਹੜਾ ਸ਼ੁਰੂ ਤੋਂ ਹੀ ਕਿਆਸ ਲਗਾਇਆ ਜਾ ਰਿਹਾ ਸਨ ਕਿ ਜਿੱਤ ਜਿਹੜੀ ਉਹ ਕਿਸੇ ਵੀ ਹਾਲਤ ਦੇ ਵਿੱਚ ਮੁਸ਼ਕਿਲ ਹੈ।
ਜੀ ਬਿਲਕੁਲ, ਜਿਹੜੇ ਕਿ ਗੱਲ ਕਰੀਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਦੇ ਵੱਲੋਂ ਮੌਕਾ ਦਿੱਤਾ ਗਿਆ aam admi party ਨੂੰ, ਕਿਉਂਕਿ ਜਦੋਂ ਚੋਣ ਪ੍ਰਚਾਰ ਕੀਤਾ ਗਿਆ ਸੀ ਕਿ aam admi party ਨੂੰ ਇੱਕ ਮੌਕਾ ਜ਼ਰੂਰ ਦਿਓ, ਸਾ ਪੰਜਾਬ ਦੇ ਲੋਕਾਂ ਨੇ ਵੀ ਜਿਹੜਾ ਕਿ ਭਾਜਪਾ ਨੂੰ ਵੀ ਨਕਾਰ ਦਿੱਤਾ, congress ਨੂੰ ਵੀ ਪਿੱਛੇ ਰੱਖਦੇ ਹੋਏ ਨਵੀਂ ਪਾਰਟੀ ਨਵੀਂ ਪਾਰਟੀ ਜਿਹੜੀ ਕਿ aam admi party ਸੀ, ਜੋ ਕਿ ਦਿੱਲੀ ਦੇ ਵਿੱਚ ਸਥਾਪਿਤ ਸੀ, ਦਿੱਲੀ ਸਰਕਾਰ ਚਲਾ ਰਹੀ ਸੀ, ਤੇ ਉਸ ਤੋਂ ਬਾਅਦ ਮੌਕਾ ਦਿੱਤਾ ਗਿਆ। ਸੋ ਕੀ ਲੱਗਦਾ ਹੈ ਕਿ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਕਿ ਕਾਫੀ ਜ਼ਿਆਦਾ ਜਿਹੜਾ ਕਿ ਗ੍ਰਾਫ ਬਣਾ ਲਿਆ, ਲੋਕਾਂ ਦਾ ਵਿਸ਼ਵਾਸ ਜਿਹੜਾ ਕਿ ਜਿੱਤ ਲਿਆ aam admi party ਨੇ, ਕਿ ਲੋਕਾਂ ਦੇ ਵੱਲੋਂ ਹੁਣ ਜਿਹੜਾ ਕਿ aam admi party ਤੇ ਵਿਸ਼ਵਾਸ ਕੀਤਾ ਜਾਂਦਾ ਹੈ?
ਬਿਲਕੁਲ, ਜਦੋਂ ਵੀ ਕੋਈ ਜਿੱਤ ਆਉਂਦੀ ਹੈ, ਉਹ ਬਾਅਦ ਚ ਪਾਰਟੀ ਕੋਈ ਵੀ ਹੈ, ਉਹ ਆਪਣੇ ਵਿਕਾਸ ਕਰ, ਆਪਣੇ ਅੱਛਾ ਪ੍ਰਦਰਸ਼ਨ ਇਹੀ ਮਤਲਬ ਹਵਾਲਾ ਦਿੰਦੀ ਹੈ, ਕਿਉਂਕਿ ਲੋਕਾਂ ਨੂੰ ਵੀ ਪਤਾ ਹੈ ਕਿ ਅਸੀਂ ਮੌਜੂਦਾ ਸਰਕਾਰ ਤੋਂ ਫਾਇਦੇ ਲੈ ਰਹੇ ਹਾਂ ਔਰ ਜਿਹੜੇ ਉਮੀਦਵਾਰ ਹਨ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ, ਉਹ ਵੀ ਕਹਿੰਦੇ ਅਸੀਂ ਅੱਛਾ ਵਤੀਰਾ ਸਾਡਾ ਰਿਹਾ, ਅੱਛੀ ਪਾਰਟੀ ਦੀਆਂ ਨੀਤੀਆਂ ਹਨ ਔਰ ਅੱਛਾ ਕੰਮ ਕੀਤਾ ਹੈ, ਵਿਕਾਸ ਕਾਰਜ ਕੀਤੇ ਹਨ, ਜਿਹਦੇ ਵਜੋਂ ਜਿਹੜੇ ਲੋਕਾਂ ਨੇ ਸਾਨੂੰ ਪਸੰਦ ਕੀਤਾ। ਜਦੋਂ ਜਿੱਤ ਹੀ ਹੋ ਗਈ ਜਾਂ ਆਪਾਂ ਕਹਿ ਸਕਦੇ ਉਹ aam admi party ਦੇ ਹੱਕ ਦੇ ਵਿੱਚ ਲੋਕ ਵਿਤਰੇ ਹਨ, ਸਿੱਧਾ ਹੀ ਜਿਹੜਾ ਆਪਾਂ ਕੁਝ ਨਹੀਂ ਕਹਿ ਸਕਦੇ, ਸਿੱਧਾ ਕਿਤੇ ਨਾ ਕਿਤੇ ਉਹ ਪਾਰਟੀ ਦੇ ਕੰਮਾਂ ਤੋਂ ਖੁਸ਼ ਹਨ, ਉਮੀਦਵਾਰ ਤੋਂ ਖੁਸ਼ ਹਨ ਜਾਂ ਉਹ ਲੋਕ ਸਰਕਾਰ ਤੋਂ ਫਾਇਦਾ ਲੈਣਾ ਚਾਹੁੰਦੇ ਹਨ, ਜਿਸ ਕਰਕੇ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਵੋਟ ਪੁੱਲ ਕਰ ਰਹੇ ਹਨ। ਤੇ ਅਸੀਂ ਬਿਲਕੁਲ ਇਹ ਨਹੀਂ ਕਹਿ ਸਕਦੇ ਵੀ ਜਿਹੜੇ ਪਾਰਟੀ ਨੂੰ ਪਸੰਦ ਨਹੀਂ ਲੋਕ ਕਰਦੇ, ਕਿਉਂਕਿ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਹੈ ਉਹ ਪਸੰਦ ਹੈ ਤਾਂ ਹੀ ਦਿੱਤਾ ਹੈ, ਤਾਂ ਹੀ ਜਿੱਤ ਹਾਸਲ ਜਿਹੜੀ ਹੈ ਉਮੀਦਵਾਰ aam admi party ਦੇ ਉਮੀਦਵਾਰ ਨੂੰ ਮਿਲ ਰਹੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਪਲ ਪਲ ਅਪਡੇਟ ਹੈ ਜਿਹੜੀ ਕਿ ਤੁਹਾਡੇ ਤੋਂ ਅਸੀਂ ਲੈਂਦੇ ਰਵਾਂਗੇ। ਸੋ।